ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਤੇ ਮੈਂ ਇੱਕ ਕ੍ਰੇਨ ਆਪਰੇਟਰ, 17 ਸਾਲ ਦਾ ਇੱਕ ਛੋਟਾ ਜਿਹਾ ਕ੍ਰੇਨ ਆਪਰੇਟਰ ਮੁੰਡਾ। ਤੇ ਪਹਿਲਾਂ ਮੈਂ ਚਲਾਉਂਦਾ ਸੀ ਆਪਣੀ ਭੂਆ ਜੀ ਕੋਲ ਕ੍ਰੇਨ, ਤੇ ਹੁਣ ਮੈਂ ਆਇਆ ਹੋਇਆ ਆਪਣੇ ਪਿੰਡ ਸਾਇਵਾਲੇ ਦੇ ਨਾਲ ਹੀ ਆ, ਜਿਹੜਾ ਸ਼ਹਿਰ ਪੈਂਦਾ ਗਿੱਦੜਬਾਹਾ, ਉੱਥੇ ਹੁਣ ਮੈਂ ਕ੍ਰੇਨ ਚਲਾਉਣਾ ਬਾਈ ਗੁਰਦਾਸ ਕੋਲੇ। ਆਪਾਂ ਸਵੇਰੇ 8 ਵਜੇ ਤੱਕ ਨਿਕਲ ਜਾਂਦੇ ਹੁੰਦੇ ਹਾਂ ਰੋਜ਼ ਕੰਮ ਕਰਨ ਲੱਗੇ, ਤੇ ਅੱਜ ਵੀ ਹੁਣ ਆਪਾਂ ਰੈਡੀ ਸ਼ੈਡੀ ਹੋ ਗਏ ਹਾਂ ਤੇ ਚੱਲੇ ਹਾਂ। ਤਾਂ ਠੀਕ ਹੈ ਜੀ, ਮਿਲਦੇ ਹਾਂ ਅਗਲੀ ਕਲਿੱਪ ਦੇ ਵਿੱਚ। ਤਾਂ ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਆਪਣੇ ਦਫ਼ਤਰ, ਆਪਣੀਆਂ ਕਰੇਨਾਂ ਕੋਲੇ, ਬਾਈ ਗੁਰਦਾਸ ਦੀਆਂ ਕਰੇਨਾਂ ਕੋਲ, ਜਿੱਥੇ ਆਪਾਂ ਲੱਗੇ ਹਾਂ। ਇਹ ਬਾਈ ਕੋਲ ਇਸ ਦੀ ਕਰੇਨ ਆ ਜਿਹੜੀ ਮੈਂ ਚਲਾਉਣਾ, 14 ਟਨ ਵਾਲੀ, ਤੇ ਉਹ ਨਾਲ ਸਟੈਂਡਰਡ ਦੀ ਖੜੀ ਆ 13 ਟਨ ਵਾਲੀ। ਉਹ ਬਾਈ ਨੇ ਵਿਕਾਊ ਕੀਤੀ, ਉਹ ਇਦਾਂ ਹੀ ਸਕ੍ਰੈਪ 'ਚ ਲੈ ਕੇ ਤਿਆਰ ਕੀਤੀ ਸੀਗੀ। ਹਾਂ, ਆਪਣੀ ਮਸ਼ੀਨ ਚੈੱਕ ਕਰੋ, ਐਨ ਗੱਲਬਾਤ ਐਂਡ ਕੀਤੀ ਹੋਈ ਆ। ਅੰਦਰ ਮੈਟ ਮੂਟ ਲੱਗਿਆ, ਡੈਕ ਧਰਿਆ, ਬਾਕੀ ਗੱਲਾਂ ਓਕੇ। ਇਸ ਦੀਆਂ ਮਸ਼ੀਨਾਂ ਵੈਸੇ ਵਜਨ ਬਹੁਤ ਮਾਰਦੀਆਂ ਜੀ। ਉਹ ਬਾਈ ਦੀਆਂ ਪੋਗਨੇਲਾਂ ਵਗੈਰਾ ਖੜੀਆਂ, ਇੱਧਰ ਜੀਸੀਬੀ ਖੜੀ ਆ, ਆਹ ਗੱਡੀ ਖੜੀ ਆ, ਮੰਨ ਲਓ ਜਿਹੜੀ ਉਹ ਲੋਡ ਕਰਕੇ ਲਿਆਂਦੀ ਆ। ਆਹ ਖੜੀ ਆ ਇੰਡੋ ਪਾਵਰ ਦੀ 20 ਟਨ ਵਾਲੀ, ਜਿਹਨੂੰ ਕਿ ਇੱਕ ਬਾਈ ਕੋਲ ਆਪਰੇਟਰ ਰੱਖਿਆ, ਉਹਨੂੰ 4-5 ਸਾਲ ਹੋ ਗਏ, ਆਪਾਂ ਤਾਂ ਨਵੇਂ ਆ। ਉਹਦਾ ਨਾਂ ਰਾਹੁਲ, ਉਹ ਚਲਾਉਂਦਾ ਮਸ਼ੀਨ ਨੂੰ, 20 ਟਨ ਵਾਲੀ ਨੂੰ। ਹਾਂ, ਐਕਸਟਰਾ ਬੂਮ ਲਾ ਕੇ ਕੱਲ੍ਹ ਐਲੀਵੇਟਰ ਕਰਨ ਗਏ ਸੀਗੇ। ਘੱਟੋ ਘੱਟ 85-90 ਫੁੱਟ ਹਾਈਟ ਸੀ ਤੇ ਆਹ ਮਸ਼ੀਨ 65 ਫੁੱਟੀ ਆ ਤੇ ਨਾਲ ਐਕਸਟਰਾ ਬੂਮ ਲਾਇਆ ਸੀਗਾ। ਰਾਤੀਂ ਆਇਆ ਰਾਹੁਲ ਵੀ। ਆਪਾਂ ਨਿੱਕੀਆਂ ਮਸ਼ੀਨਾਂ ਵਾਲੇ, ਆਪਾਂ ਕਿੱਥੇ ਐਲੀਵੇਟਰ ਲਾਉਣੇ ਆ। ਆਪਾਂ ਵੀ ਮੋਟਰਸਾਈਕਲ ਲਿਆਏ, ਸ਼ਹਿਰ ਵਿੱਚ ਦੀ ਆਏ ਆ। ਸ਼ਹਿਰ 'ਚ ਪਾਣੀ ਬਹੁਤ ਖੜਾ ਸੀਗਾ, ਕੱਲ੍ਹ ਪਰਸੋਂ ਦਾ ਮੀਂਹ ਬਹੁਤ ਪਈ ਜਾਂਦਾ, ਤਾਂ ਕਰਕੇ ਸ਼ਹਿਰ 'ਚ ਪਾਣੀ ਬਹੁਤ ਇਕੱਠਾ ਹੋਇਆ ਹੋਇਆ ਸੀਗਾ। ਸ਼ਹਿਰ ਹੁੰਦੇ ਆ ਨੀਵੇਂ, ਪਿੰਡਾਂ 'ਚ ਪਾਣੀ ਨਿਕਲ ਜਾਂਦਾ, ਸੜਕਾਂ ਦਾ ਪਾਣੀ ਸ਼ਹਿਰ 'ਚ ਇਕੱਠਾ ਹੋਈ ਜਾਂਦਾ। ਹਾਂਜੀ ਮਿੱਤਰੋ, ਰਾਹੁਲ ਬਾਈ ਆਂਹਦਾ ਮੇਰੇ ਲਈ ਮਸ਼ੀਨ ਦਾ ਬੂਮ ਲਾ ਦੇ, ਤੇ ਆਪਾਂ ਉਹਦੀ ਮਸ਼ੀਨ ਦਾ ਬੂਮ ਲਾਉਂਦੇ ਆ, ਬੂਮ ਲਾਉਂਦੇ ਆ, ਉੱਥੇ ਲਾਉਣਾ ਪਊਗਾ। ਆਪਾਂ ਲੈ ਕੇ ਜਾਂਦੇ ਹਾਂ ਹੁਣ ਮਸ਼ੀਨ ਉਹ ਜੀਸੀਬੀ ਵਾਲੀ ਪੋਗਨੇਲ ਤੇ, ਜਿਹੜੀ ਕਿ ਹੁਣ ਬਿਨਾਂ ਸਟੈਬਲਾਈਜ਼ਰਾਂ ਤੋਂ ਖੜੀ ਆ। ਉਹਦੇ ਨਾਲ ਨਹਿਰਾਂ ਤੇ ਚੱਲਦੀ ਸੀਗੀ ਪਟਿਆਲੇ ਸ਼ਾਇਦ ਤੱਕ ਮੋਹਾਲੀ, ਉੱਥੇ ਨਹਿਰ ਚ ਆ ਗਈ ਪਾਣੀ ਤੇ ਵਿੱਚ ਡੁੱਬੀ ਰਹਿ ਗਈ ਸੀ। ਆਪਾਂ ਬਹਿ ਗਏ ਰਾਹੁਲ ਦੀ ਮਸ਼ੀਨ ਤੇ, ਐਨ ਪੂਰੀ ਗੱਲਬਾਤ ਐਂਡ। ਰਾਹੁਲ ਦੀ ਮਸ਼ੀਨ ਬੜੀ ਘੈਂਟ ਆ ਯਾਰ, ਦੂਜੇ ਦੇ ਹੱਥਾਂ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ। ਉਹ ਤੁਹਾਡੀ ਨੂੰ। ਰਾਹੁਲ ਦੀ ਮਸ਼ੀਨ ਆਪਾਂ ਕਰ ਲਈ ਬਾਬੇ ਸਟਾਰਟ। ਪੱਖਾ ਛੱਡ ਓਏ, ਪੱਖੇ ਦੀ ਸੁੱਚ ਕਿੱਥੇ ਆ? ਆ ਤਾਂ ਨਹੀਂ, ਇਹ ਇੱਥੇ ਕੋਲੇ ਲੱਗੀ ਆ। ਆ ਲੈ।
ਤਾਂ ਹਾਂਜੀ ਮਿੱਤਰੋ, ਆਹ ਮੋਬਾਈਲ ਲਿਆਂਦਾ ਕੱਲ੍ਹ ਆਪਾਂ, ਜਿਹੜੇ ਆਪਾਂ ਵੀਡੀਓ ਸ਼ੂਟ ਕਰਦੇ ਆ, ਮੋਟੋਰੋਲਾ ਦਾ। ਤਾਂ ਲਓ ਵੀ ਮਿੱਤਰੋ, ਮਸ਼ੀਨ ਲਿਆ ਕੇ ਲਾ ਲਈ ਆਪਾਂ ਪੋਗਨਲ ਕੋਲੇ ਤੇ ਹੁਣ ਆਪਾਂ ਜਾ ਕੇ ਬੂਮ ਖੋਲ੍ਹਦੇ ਆਂ। ਏ ਮਸ਼ੀਨ ਦਾ ਬੂਮ ਆਪਾਂ ਲਿਆ ਕੇ ਉੱਤੇ ਰੱਖ ਲਿਆ ਮਸ਼ੀਨ ਦੇ। ਹੁਣ ਆਪਾਂ ਇਹਦੀਆਂ ਬੈਲਟਾਂ ਖੋਲ੍ਹ ਦਿੰਨੇ ਆ, ਬੂਮ ਜਾਊਗਾ ਖੁੱਲ੍ਹ, ਫੇਰ ਆਪਦੀ ਮਸ਼ੀਨ ਇਹ ਤੇਲ ਪਾਣੀ ਓਕੇ ਕਰਕੇ ਲੈ ਜਾਊਗਾ। ਆਪਣੇ ਵਾਲੀ ਖੜ੍ਹੀ ਹਜੇ, ਕੰਮ ਆ ਗਿਆ ਤਾਂ ਲੈ ਜਾਵਾਂਗੇ। ਆ ਕੀ ਹੋ ਗਿਆ? ਟਾਈਟ ਹੋ ਗਿਆ। ਚੱਲ ਪਹਿਲਾਂ ਮੂਹਰਲੀ ਖੋਲ੍ਹ ਲਈਏ। ਹਾਂਜੀ ਮਿੱਤਰੋ, ਕਹਿੰਦੇ ਬਾਈ ਰਾਹੁਲ ਦੀ ਮਸ਼ੀਨ ਦਾ ਆਪਾਂ ਬੂਮ ਲਾਹ ਕੇ ਥੱਲੇ ਸਿੱਟਤਾ ਸੀ ਤੇ ਬਾਈ ਰਾਹੁਲ ਚੱਲਿਆ ਹੁਣ ਉੱਥੇ ਹੀ ਜਿੱਥੇ ਐਲੀਵੇਟਰ ਲਾਇਆ ਸੀ ਤੇ ਉਹ ਮਾਲ ਲਾਇਆ ਹੋਇਆ ਆਪਾਂ ਲੋਡ ਕਰਨਾ। ਹਾਂਜੀ। ਤਾਂ ਹਾਂਜੀ ਮਿੱਤਰੋ, ਕੁਝ ਦੇਰ ਬਾਅਦ ਆਪਾਂ ਮਸ਼ੀਨ ਨੂੰ ਮਾਰਨ ਲੱਗੇ ਗਰੀਸ। ਗਰੀਸ ਗਰੂਸ ਮਾਰ ਕੇ ਤੇ ਆਪਾਂ ਨੂੰ ਕੁਝ ਟਾਈਮ ਬਾਅਦ ਇੱਕ ਕੰਮ ਆ ਗਿਆ ਤੇ ਕੰਮ ਨੇੜੇ ਹੀ ਆਪਾਂ ਜਾਣਾ। ਉੱਥੇ ਨਾ ਇੱਕ ਕਾਰ ਜਿਹੀ ਫਸੀ, ਉਹਨਾਂ ਦੀ ਗੱਡੀ ਫਸੀ ਹੋਈ ਹੈ ਟੇਢੀ, ਉਹਨੂੰ ਕੱਢਣ ਜਾਂਦੇ ਆ। ਮਸ਼ੀਨ ਦਾ ਆਪਾਂ ਤੇਲ ਪਾਣੀ ਚੈੱਕ ਕਰ ਲਿਆ, ਮਸ਼ੀਨ ਦੀ ਮਾਰ ਲਈ ਸੈਲਫ ਤੇ ਆਪਣੇ ਨਾਲ ਆਪਣਾ ਛੋਟਾ ਚੇਲਾ, ਹੈਲੋ ਬੋਲ ਦੇ। ਤੇ ਚਲੋ ਆਪਾਂ ਪਾਉਣੇ ਹੁਣ ਚਾਲੇ ਕੰਮ ਵੱਲ ਨੂੰ। ਵਾਹਿਗੁਰੂ। ਤਾਂ ਹਾਂਜੀ ਮਿੱਤਰੋ, ਆਪਾਂ ਗਏ ਸੀ, ਜਿਵੇਂ ਕਿ ਤੁਹਾਨੂੰ ਪਤਾ, ਹਾਈਡਰੇ ਤੇ ਕੰਮ ਕਰਨ ਗਏ ਸੀ ਤੇ ਹਾਈਡਰੇ ਤੇ ਕੰਮ ਕਰਨ ਉਹਨੇ ਨਾ ਜਿਹੜੀ ਕਰੂਜ਼ਰ ਗੱਡੀ ਹੁੰਦੀ ਆ ਸਵਾਰੀਆਂ ਵਾਲੀ, ਉਹ ਉਹਨਾਂ ਦੀ ਡਿੱਗ ਪਈ ਸਾਈਡ ਤੇ, ਕੰਧ ਢਹਿ ਗਈ। ਆਪਾਂ ਵੀਡੀਓ ਨਹੀਂ ਬਣਾ ਪਾਏ, ਕੋਈ ਕੰਮ ਸੀਗਾ, ਕੰਮ ਕਰਦੇ ਵਕਤ ਫੋਨ ਨਹੀਂ ਚਲਾ ਪਾਉਂਦੇ, ਵੀਡੀਓ ਨਹੀਂ ਬਣਾ ਪਾਉਂਦੇ, ਤਾਂ ਕਰਕੇ ਵੀ ਉਹ ਜਿਹੜੀ ਗੱਡੀ ਸੀ ਲੈਂਡ ਕਰੂਜ਼ਰ, ਉਹ ਇੱਕ ਪਾਸੇ ਕੰਧ ਢਹਿ ਗਈ, ਇੱਕ ਪਾਸੇ ਢਹਿ ਗਈ ਸੀ ਤੇ ਭੀੜਾ ਜਿਹਾ ਥਾਂ ਸੀ, ਫਿਰ ਵੀ ਸੈੱਟ ਕਰਕੇ ਆਪਾਂ ਸਾਈਡ ਤੇ ਪਾ ਕੇ ਬੈਲਟ ਗੱਡੀ ਖਿੱਚ ਕੇ ਸਾਈਡ ਤੇ ਕਰਤੀ। ਤੇ ਫਿਰ ਅਸੀਂ ਆ ਗਏ ਸੀ, ਆ ਕੇ ਚਾਹ ਪਾਣੀ ਪੀਤਾ ਤੇ ਹੁਣ ਬੈਠੇ ਫ੍ਰੀ ਫਾਇਰ ਕੁੱਟੀ ਜਾਂਦੇ ਸੀਗੇ। ਕਿਉਂ ਚੇਲਿਆ? ਤੇ ਮੀਂਹ ਦਾ ਮੌਸਮ ਬਣਿਆ ਪਿਆ, ਮੀਂਹ ਹੀ ਮੀਂਹ ਹੋਇਆ ਪਿਆ ਤੇ ਜਵਾਕਾਂ ਨੂੰ ਪੰਜਾਬ ਸਰਕਾਰ ਨੇ ਛੁੱਟੀਆਂ ਕਰਤੀਆਂ ਤੇ ਜਵਾਕ ਹੁਣ ਪਏ ਮੋਬਾਈਲ ਹੀ ਵੇਖੀ ਜਾਂਦੇ ਆ 24 ਘੰਟੇ, ਹੋਰ ਕੰਮ ਨਹੀਂ ਵਿਚਾਰਿਆਂ ਨੂੰ ਕੋਈ। ਤਾਂ ਹਾਂਜੀ ਮਿੱਤਰੋ, ਭਰਾ ਤੁਹਾਡਾ ਹਾਈਡਰੇ ਦਾ ਕੰਮ ਕਾਜ ਕਰਕੇ, ਮਸ਼ੀਨਾਂ ਗਰੀਸ ਕਰਕੇ ਤੇ ਹਾਈਡਰੇ ਦਾ ਜਿਹੜਾ ਵੀ ਕੰਮ ਆਉਂਦਾ ਆਪਾਂ ਨੂੰ, ਸਵੇਰੇ ਇੱਕ ਆਇਆ ਸੀ, ਉਹ ਆਪਾਂ ਕਰਕੇ ਹੁਣ ਵਿਹਲੇ ਆ ਤੇ ਤਕਰੀਬਨ 5:40 ਹੋ ਚੁੱਕਿਆ ਤੇ ਆਪਾਂ ਇੱਥੋਂ ਜਾਂਦੇ ਹੁੰਦੇ ਹਾਂ, ਮਤਲਬ 6:30 ਛੁੱਟੀ ਆਪਾਂ ਲੈ ਲੈਂਦੇ ਹੁੰਦੇ ਹਾਂ, 6:30 ਤੱਕ ਚੱਲ ਜਾਂਦੇ ਹੁੰਦੇ ਹਾਂ। ਤੇ ਹੁਣ ਮਨ ਨਹੀਂ ਲੱਗਦਾ ਸੀਗਾ, ਵਿਹਲੇ ਬੈਠੇ ਸੀਗੇ, ਆਪਾਂ ਵਲੌਗ ਬਣਾਉਣ ਲੱਗ ਗਏ।
ਜਦੋਂ ਵੀ ਕੰਮ ਤੇ ਜੀ ਜਿਹਾ ਨਹੀਂ ਲੱਗਦਾ, ਆਪਾਂ ਆ ਕੇ ਆਪਦੀ ਮਸ਼ੀਨ 'ਚ ਬਹਿ ਜਾਂਦੇ ਹਾਂ। ਆਹ ਦਾਗ ਬਹੁਤ ਲੱਗ ਰਹੇ ਆ ਯਾਰ, ਚਲੋ ਕਰਾਂਗੇ ਕੋਈ ਨਹੀਂ, ਸਾਫ਼ ਧੋਣੀ ਆ ਵੈਸੇ। ਹੋਰ ਸੁਣਾਓ ਫਿਰ ਮਿੱਤਰੋ, ਕੀ ਹਾਲ ਚਾਲ ਨੇ? ਤੇ ਯਾਰ ਤੁਹਾਡਾ ਭਰਾ ਨਾ ਚੈਨਲ ਵੀ ਇੱਕ ਇਹੋ ਜਿਹੇ ਨਾਮ ਤੇ ਹੀ ਹੈ ਵੀ PIND WALA STRUGGLER, ਤੇ ਬੰਦਾ ਵੀ ਮੈਂ PIND WALA STRUGGLER ਹੀ ਆ। ਮੈਂ ਪਿੰਡ ਦਾ ਦੇਸੀ ਜਿਹਾ ਮੁੰਡਾ ਜਮਾਂ ਹੀ, ਤੇ ਜਮਾਂ ਹੀ ਮਤਲਬ ਮਿਡਲ ਕਲਾਸ ਫੈਮਿਲੀ ਚੋਂ। ਤੇ ਜਿੱਥੋਂ ਮੈਂ ਕ੍ਰੇਨ ਸਿੱਖਿਆ, ਮਤਲਬ ਕਿਸੇ ਵੀ ਫੀਲਡ 'ਚ ਗਿਆ, ਮੈਨੂੰ ਕਿਸੇ ਨੇ ਚੰਗਾ ਨਹੀਂ ਕਿਹਾ, ਸਾਰਿਆਂ ਨੇ ਮੰਦਾ ਹੀ ਕਿਹਾ। ਤੇ ਮੇਰਾ ਵੀ ਇਹ ਸੁਪਨਾ ਹੀ ਰਿਹਾ ਵੀ ਕਿਉਂਕਿ ਪੜ੍ਹਾਈ ਪੜੂਈ ਵੱਲੋਂ ਤਾਂ ਆਪਣਾ ਮੈਂ ਕਰਕੇ ਤਾਂ ਬਹੁਤ ਦੇਖੀ, ਪਰ ਮੈਂ ਮਨ ਲਾ ਕੇ ਪੜ੍ਹਾਂ ਤਾਂ ਪੜ੍ਹਾਈ ਦਾ ਹੀ ਵੱਟ ਕੱਢ ਦਿੰਦਾ ਸੀ, ਪਰ ਆਪਣਾ ਮਨ ਨਹੀਂ ਸੀ ਲੱਗਿਆ, ਤਾਂ ਕਰਕੇ ਆਪਾਂ ਪੜ੍ਹਾਈ ਵੀ ਛੱਡਤੀ ਸੀ। ਲੇਕਿਨ ਹੁਣ ਮੈਂ ਕਰੀ ਜਾਂਦਾ ਪਲੱਸ 2, ਪੜ੍ਹਾਈ ਛੱਡੀ ਨਹੀਂ ਵੈਸੇ। ਹੁਣ ਪਲੱਸ 2 ਓਪਨ ਦੀ ਕਰੀ ਜਾਂਦਾ ਤੇ ਨਾਲ ਆਪਣਾ ਕ੍ਰੇਨ ਆਪਰੇਟਰ ਦਾ ਕੰਮ ਕਰੀ ਜਾਂਦਾ। ਪਰ ਨਾ ਯਾਰ, ਜਿਨ੍ਹਾਂ ਨੇ ਤਾਨੇ ਮਾਰੇ ਸੀ ਨਾ, ਉਹਨਾਂ ਨੂੰ ਕੁਛ ਕਰਕੇ ਦਿਖਾਉਣਾ। ਤੇ ਹੋਊਗਾ ਕਿਹਦੇ ਸਿਰ ਤੇ? ਉਹ ਹੋਊਗਾ ਮੇਰੀ ਆਡੀਅੰਸ ਦੇ ਸਿਰ ਤੇ। ਹੁਣ ਜੇ ਤੁਸੀਂ ਜੋ ਕੋਈ ਵੀ ਨਾ ਮੇਰਾ ਵਲੌਗ ਦੇਖ ਰਿਹਾ, ਜਿਹੜਾ ਕੋਈ ਵੀ ਬੰਦਾ, ਕੋਈ ਛੋਟਾ ਜਵਾਕ ਆ, ਕੋਈ ਵੱਡਾ ਬਜ਼ੁਰਗ, ਕੋਈ ਵੀ ਮੇਰਾ ਵਲੌਗ ਦੇਖ ਰਿਹਾ, ਤਾਂ ਭਰਾ ਬਣੇ ਇੱਕ ਸਬਸਕ੍ਰਾਈਬ, ਇੱਕ ਲਾਈਕ, ਕਮੈਂਟ, ਸ਼ੇਅਰ ਨਾਲ ਤੁਹਾਡੀ ਮੈਨੂੰ ਸਪੋਰਟ ਮਿਲ ਜਾਣੀ ਆ ਤੇ ਮੇਰਾ ਮਨ ਵੀ ਕਰੇਗਾ ਕਿ ਹੋਰ ਮੈਂ ਅੱਗੇ ਹੋਰ ਕੰਮ ਕਾਜ 'ਚ ਵਧਾਂ, ਉਦੋਂ ਵੀ ਚੰਗੇ ਚੰਗੇ ਵਲੌਗ ਮੈਂ ਅਪਲੋਡ ਕਰਿਆ ਕਰੂੰਗਾ। ਬਸ ਤੁਹਾਡੇ ਭਰਾ ਨੂੰ ਤੁਹਾਡੀ ਸਪੋਰਟ ਦੀ ਲੋੜ ਆ ਬਾਈ, ਜੇ ਕਰ ਦੋ ਤਾਂ ਯਾਰ ਤੁਹਾਡਾ ਭਰਾ ਸਕਸੈਸ ਹੋ ਜਾਊਗਾ। ਤਾਂ ਹਾਂਜੀ ਮਿੱਤਰੋ, ਕੰਮ ਕਾਜ ਨਿਬੇੜ ਕੇ ਤੇ ਆਪਾਂ ਚਾਲੇ ਪਾ ਲਏ ਆਪਣੇ ਘਰ ਨੂੰ। ਆਪਾਂ ਗਿੱਦੜਬਾਹੇ ਹੁੰਦੇ ਹੋਏ ਆਪਣੇ ਪਿੰਡ ਵਾਲੇ ਰੋਡ ਤੇ। ਬਸ ਸ਼ਾਮਾਂ ਪੈ ਚੱਲੀਆਂ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਘਰੇ ਜਾ ਕੇ ਕਰਦੇ ਹਾਂ ਗੱਲਬਾਤ, ਜੇ ਟਾਈਮ ਮਿਲਿਆ ਤਾਂ ਗਰਾਊਂਡ 'ਚ ਗੇੜੀ ਸ਼ੇੜੀ ਮਾਰ ਆਵਾਂਗੇ ਤੇ ਨਹੀਂ ਤਾਂ ਚੱਲਦੇ ਹਾਂ। ਤਾਂ ਠੀਕ ਹੈ।